ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦਰਸ਼ਕੋ, ਅੱਜ ਆਏ ਹਾਂ ਆਪਾਂ ਲੁਧਿਆਣੇ ਦੀ ਐਗਜੀਬਿਸ਼ਨ 'ਚ। ਇੱਕ ਕੰਪਨੀਆਂ ਲਈ ਤੇ ਇੱਕ ਦੁਕਾਨਦਾਰਾਂ ਲਈ, ਕਈ ਕੰਮਾਂ ਲਈ ਨਾ ਇੱਕ ਪੈਕਿੰਗ ਸੋਲੂਸ਼ਨ ਬੜਾ ਵਧੀਆ ਲੱਭ ਕੇ ਲਿਆਏ ਆ। ਉਹਦੇ ਲਈ ਕਿਹੜੀਆਂ-ਕਿਹੜੀਆਂ ਮਸ਼ੀਨਾਂ ਨੇ ਤੇ ਕਿਵੇਂ-ਕਿਵੇਂ ਕੰਮ ਕਰਨਗੀਆਂ, ਉਹ ਆਪਾਂ ਇਸ ਕੰਪਨੀ ਤੋਂ ਪੁੱਛਦੇ ਹਾਂ ਜੀ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ Maha Punjab U S A channel ਤੇ ਜੀ।
Thank you for coming. ਮੈਂ ਤੁਹਾਡਾ ਬਹੁਤ-ਬਹੁਤ ਸਵਾਗਤ ਕਰਦੀ ਹਾਂ ਕਿ ਤੁਸੀਂ ਸਾਡੇ ਸਟਾਲ ਤੇ ਆਏ। ਅ, ਮੈਂ ਦੁਰਗਾ ਪੋਲੀਪੈਕ ਦੇ ਸੇਲਸ ਐਗਜ਼ੀਕਿਊਟਿਵ ਹਾਂ ਔਰ ਮੇਰੇ ਨਾਲ ਮਿਸਟਰ ਆਸ਼ੀਸ਼ ਨੇ, ਤੇ ਅਸੀਂ ਇੱਥੇ ਪੈਕੇਜਿੰਗ ਮਟੀਰੀਅਲ ਦਾ ਸਟਾਲ ਲਗਾਇਆ, ਜੋ ਕਿ ਹਰ ਇੱਕ ਕੰਪਨੀ ਵਿੱਚ ਰਿਕੁਆਇਰਮੈਂਟ ਰਹਿੰਦੀ ਹੈ, ਇੰਡਸਟਰੀਅਲ ਦੇ ਵਿੱਚ ਹੋ ਜਾਵੇ ਅ, ਜਾਂ ਪੋਲੀਐਸਟਰ ਪੈਕੇਜਿੰਗ। ਪੋਲੀਐਸਟਰ ਪੈਕੇਜਿੰਗ ਵੀ ਅਸੀਂ ਡੀਲ ਕਰ ਰਹੇ ਹੈਗੇ ਹਾਂ। ਮੇਨਲੀ ਅਸੀਂ ਇੰਡਸਟਰੀਅਲ ਦੇ ਵਿੱਚ ਵੀ ਸੀ ਆਪਣਾ ਪ੍ਰੋਡਕਟ ਲਗਾਇਆ ਹੈਗਾ ਤੇ ਪੋਲੀਐਸਟਰ ਦੇ ਵਿੱਚ ਸਾਡੇ ਪੋਲੀਐਸਟਰ ਪਾਊਚਸ ਚੱਲ ਰਹੇ ਨੇ, ਜੋ ਕਿ ਮੈਂ ਤੁਹਾਨੂੰ ਦੱਸ ਦਿੰਦੀ ਹਾਂ। ਅ, ਇਹ ਪਿੱਛੇ ਤੁਸੀਂ ਦੇਖ ਹੀ ਰਹੇ ਹੋ, ਸਾਰੀ ਰੇਂਜ ਲੱਗੀ ਹੋਈ ਹੈ ਪੋਲੀਐਸਟਰ ਪਾਊਚਸ ਦੀ। ਇਹਦੇ ਵਿੱਚ ਅਸੀਂ ਅਲੱਗ-ਅਲੱਗ ਈਟੇਬਲਸ ਪ੍ਰੋਡਕਟ ਦੇ ਵਿੱਚ ਵੀ ਡੀਲ ਕਰਦੇ ਹੈਗੇ ਆ, ਇੰਡਸਟਰੀਅਲ ਦੇ ਵਿੱਚ ਵੀ ਡੀਲ ਕਰਦੇ ਹੈਗੇ ਆ। ਸਟੈਂਡਿੰਗ ਪਾਊਚਸ ਹੈਗੇ ਆ, ਤੁਸੀਂ ਦੇਖ ਸਕਦੇ ਹੋ।
ਇਹ ਤਾਂ ਉਹ ਚੀਜ਼ਾਂ ਨੇ ਜੀ ਜਿਹੜੀਆਂ ਆਮ ਆਪਾਂ ਕਰਿਆਨੇ ਦੀਆਂ ਦੁਕਾਨਾਂ ਤੇ, ਜਿਹੜੀਆਂ ਆਪਾਂ ਘਰੇਲੂ ਸਟੋਰਾਂ ਤੇ ਦੇਖਦੇ ਹਾਂ, ਉਹ ਫਿਰ ਇਹਨਾਂ ਮਸ਼ੀਨਾਂ ਨੇ ਪੈਕ ਕਰਦੇ ਨੇ ਜੀ?
ਹਾਂਜੀ, ਇਹਨਾਂ ਨੂੰ ਜਿਹੜਾ ਪ੍ਰੋਡਕਟ, ਇਹ ਪ੍ਰੋਡਕਟ ਅੰਦਰ ਜਿਹਦੇ ਤੇ ਪੈਕ ਹੁੰਦਾ ਹੈ ਨਾ, ਉਹ ਅਸੀਂ ਬਣਾਉਂਦੇ, ਸਾਡਾ ਮੈਨੂਫੈਕਚਰਿੰਗ ਯੂਨਿਟ ਹੈ।
ਨਹੀਂ ਆਉਂਦਾ।
ਅੱਛਾ, ਇਹ ਤਾਂ ਹੋ ਗਿਆ ਜੀ ਆਪਾਂ ਜਿਹੜਾ ਇਹ ਸਮਾਨ ਪੈਕ ਕਰਕੇ ਰੱਖਿਆ ਹੋਇਆ ਏ, ਤੇ ਇਹ ਪੈਕ ਕਰਦੀ ਕਿਵੇਂ ਆ, ਇਹ ਵੀ ਸਾਡੇ ਦਰਸ਼ਕਾਂ ਨੂੰ ਦਿਖਾ ਦਿਓ ਜੀ। ਬਸ ਇੰਨੇ ਹੀ ਕੰਮ ਹੈ ਜੀ?
ਨਹੀਂ ਨਹੀਂ ਸਰ, ਇਹ ਫੁੱਲੀ ਆਟੋਮੈਟਿਕ ਮਸ਼ੀਨ ਹੈ, ਸ਼ਰਿੰਕ ਪਲੱਸ ਐਲ ਸੀਲਰ ਹੈ। ਤੁਹਾਨੂੰ ਇਹ ਪ੍ਰੋਪਰ ਇਹਦਾ ਡੈਮੋ ਦਿੰਨੇ ਆ, ਫਿਰ ਤੁਹਾਨੂੰ ਮੈਂ ਮਸ਼ੀਨ ਬਾਰੇ ਪ੍ਰੋਪਰਲੀ ਐਕਸਪਲੇਨ ਕਰ ਦਿੰਨੀ ਆ। ਤੁਸੀਂ ਇਸ ਮਸ਼ੀਨ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਪ੍ਰੋਡਕਟ ਸ਼ਰਿੰਕ ਕਰ ਸਕਦੇ ਹੋ ਜਾਂ ਕੋਈ ਅਦਰ ਆਈਟਮ ਤੁਹਾਡਾ ਹੁੰਦਾ, ਤੁਹਾਡੀ ਸਾਈਜ਼ ਦੇ ਅਕੋਰਡਿੰਗ ਮਸ਼ੀਨ ਦਾ ਜਿਹੜਾ ਸਾਈਜ਼ ਹੈ ਉਹ ਐਡਜਸਟਮੈਂਟ ਕਰ ਸਕਦੇ ਹਾਂ ਅਸੀਂ।
ਇਹਦਾ ਤਾਂ ਨਕਸ਼ਾ ਹੀ ਬਦਲਤਾ ਜੀ, ਇਹਦਾ ਪੂਰਾ ਹੀ ਲੈਮੀਨੇਸ਼ਨ ਕਰਤਾ ਇਹ।
ਸਰ, ਇਹ ਮਸ਼ੀਨ ਦਾ ਕੰਮ ਹੈ। ਮਸ਼ੀਨ ਅਗਰ ਬਦਲੇਗੀ ਨਹੀਂ ਚੀਜ਼ ਤਾਂ ਫਿਰ ਮਸ਼ੀਨ ਦਾ ਕੰਮ ਕਿੱਦਾਂ ਪਤਾ ਲੱਗੇਗਾ ਤੁਹਾਨੂੰ?
ਮਸ਼ੀਨ ਦਾ ਕੰਮ ਬੋਲਦਾ, ਕਹਿੰਦੇ ਮਸ਼ੀਨ ਮਸ਼ੀਨ ਆ, ਇਹ ਮਸ਼ੀਨ ਨੇ ਬਿਲਕੁਲ ਉਹਨੂੰ ਪੈਕ ਕਰ ਦਿੱਤਾ ਜੀ।
ਸਰ, ਇਹ ਸ਼ਾਮ ਪਲਾਸਟਿਕ ਬੋਲਦਾ ਆ।
ਲਓ ਜੀ, ਇੰਨਾ ਦਾਅਵਾ ਕਰਦੇ ਆ, ਕਹਿੰਦੇ ਸ਼ਿਆਮ ਪਲਾਸਟਿਕ ਇੰਡਸਟਰੀ ਦੀ ਇਹ ਮਸ਼ੀਨ ਆ ਵੀ ਉਹਨੇ ਬਿਲਕੁਲ ਇੱਕ ਵਾਰੀ ਪੇਪਰ ਤਾਂ ਦਿਖਣੋਂ ਹੀ ਬੰਦ ਕਰ ਦਿੱਤਾ ਵੀ ਜਿਹਦੇ ਨਾਲ ਲੈਮੀਨੇਸ਼ਨ ਕੀਤਾ।
ਸਾਡੀ ਮਸ਼ੀਨ ਦਾ ਸਪੈਸ਼ਲੀ ਸਰ ਵਰਕਿੰਗ ਹੀ ਇਹੀ ਹੈ। ਸਾਡਾ ਸ਼ਾਮ ਪਲਾਸਟਿਕ ਇਸੇ ਲਈ ਮਸ਼ਹੂਰ ਹੈ ਕਿਉਂਕਿ ਸਾਡੇ ਕੋਲ ਜਿੰਨੀਆਂ ਵੀ ਪੈਕੇਜਿੰਗ ਦੀਆਂ ਮਸ਼ੀਨਾਂ ਆ, A one ਮਸ਼ੀਨਾਂ ਆ। ਸਾਡੀ ਕੁਆਲਿਟੀ ਹਮੇਸ਼ਾ ਬੈਸਟ ਹੀ ਹੁੰਦੀ ਹੈ ਸਰ।
ਕੁਆਲਿਟੀ ਤਾਂ ਬੈਸਟ ਹੋ ਗਈ, ਤੇ ਕੀਮਤ ਆ ਜਿਹੜੀ ਫਿਰ ਮਾਰਕੀਟ ਨਾਲੋਂ ਕੀਮਤ ਕਿੰਨੀ ਕੁ ਜ਼ਿਆਦਾ ਰੱਖੀ ਹੈ?
ਸਾਡੀਆਂ ਜਿੰਨੀਆਂ ਵੀ ਮਸ਼ੀਨਸ ਨੇ ਨਾ, ਮਾਰਕੀਟ ਦੇ ਵਿੱਚ ਜੋ ਵੀ ਤੁਹਾਨੂੰ ਵੈਲਿਊ ਮਿਲੇਗੀ, ਸਾਡੇ ਕੋਲ ਬਿਲਕੁਲ ਉਸ ਤੋਂ ਘੱਟ ਵੈਲਿਊ ਦੀ ਮਸ਼ੀਨ ਮਿਲੇਗੀ ਤੇ ਬੈਸਟ ਕੁਆਲਿਟੀ ਮਿਲੇਗੀ, ਕਿਉਂਕਿ ਸਾਡੀਆਂ ਜਿੰਨੀਆਂ ਵੀ ਮਸ਼ੀਨਸ ਨੇ ਸਾਰੀਆਂ ਹੋਲਸੇਲ ਰੇਟ ਤੇ ਮਸ਼ੀਨਾਂ ਮਿਲਦੀਆਂ ਨੇ।
ਜੋ ਵੀ ਮਸ਼ੀਨਾਂ ਤੁਹਾਡੇ ਕੋਲੋਂ ਲੈ ਕੇ ਲਿਜਾਂਦੇ ਨੇ, ਆਪਣੇ ਕੰਮਾਂ ਦੇ ਵਿੱਚ ਵਰਤਦੇ ਨੇ, ਵੇਚਣ ਤੋਂ ਬਾਅਦ ਉਹਨਾਂ ਦੀ ਦੇਖਭਾਲ ਜਾਂ ਉਹਦੀ ਜੇ ਕੋਈ ਕੰਪਲੇਂਟ ਆਉਂਦੀ ਆ ਉਹਦਾ ਜੀ?
ਸਾਡੇ ਕੋਲ ਸਰ ਜਿੰਨੀਆਂ ਵੀ ਮਸ਼ੀਨਸ ਪਰਚੇਸ ਕਰਦੇ ਹੋ ਨਾ, ਅਸੀਂ ਫਸਟ ਆਫ ਆਲ ਮਸ਼ੀਨ the warranty ਦਿੰਨੇ ਆ, ਬਿੱਲ ਤੇ ਮੈਂਸ਼ਨ ਕਰਕੇ ਦਿੰਨੇ ਆ ਕਿ ਸਾਡੀ ਮਸ਼ੀਨ ਦੀ ਵਾਰੰਟੀ ਇੰਨੇ ਟਾਈਮ ਦੀ ਹੈ। ਤੇ ਸੈਕਿੰਡ ਪਾਰਟ, ਇਹਦੇ ਵਿੱਚ ਅਸੀਂ ਸਰਵਿਸ ਇਨਕਲੂਡ ਦਿੰਨੇ ਆ ਸਰ। ਸਾਡੀ ਸਰਵਿਸ ਇਹ ਨਹੀਂ ਹੈ ਕਿ ਔਨ ਕਾਲ ਸਰਵਿਸ ਹੋਏਗੀ, ਸਾਡੀ service on time on road ਹੁੰਦੀ ਹੈ ਸਰ।
ਲਾਸਟ ਟਾਈਮ ਤੁਹਾਨੂੰ ਮੈਂ ਹੁਣ ਡੈਮੋ ਦੇ ਕੇ ਹਟੀ ਹਾਂ ਸ਼ਰਿੰਕ ਮਸ਼ੀਨ ਦੀ। ਵੈਸੇ ਸਾਡੇ ਕੋਲ ਪੈਕੇਜਿੰਗ ਦੀਆਂ ਆਲ ਓਵਰ ਸਾਰੀਆਂ ਮਸ਼ੀਨਸ ਅਵੇਲੇਬਲ ਹੀ ਹੁੰਦੀਆਂ। ਇੱਕ ਸਾਡੇ ਕੋਲ ਬੈਂਡ ਸੀਲਰ ਮਸ਼ੀਨ ਹੈ, ਤੁਹਾਨੂੰ ਮੈਂ ਇਹਦੀ ਡੈਮੋ ਵੀ ਦਿੰਨੀ ਹੈ ਤੇ ਮਸ਼ੀਨ ਬਾਰੇ ਵੀ ਡਿਸਪਲੇ ਦੇ ਦੱਸ ਦੂੰ। ਬਾਕੀ ਮੈਂ ਤੁਹਾਨੂੰ ਇਹਦੀ ਡੈਮੋ ਦੇ ਦਿੰਦੀ ਹਾਂ, ਤੁਹਾਨੂੰ ਈਜ਼ੀਲੀ ਥੋੜਾ ਵਰਕਿੰਗ ਮਸ਼ੀਨ ਬਾਰੇ ਪਤਾ ਲੱਗ ਜਾਏਗਾ।
ਵੀ ਇਹ ਪਾਊਚ ਖੁੱਲੇ ਨਾ, ਆਪਾਂ ਪਾਣੀ ਪਾ ਕੇ ਡੈਮੋ ਦੇ ਰਹੇ ਹਾਂ। ਇਹਦੀ ਇੰਨੀ ਜ਼ਿਆਦਾ ਮਜ਼ਬੂਤੀ ਆ ਸੀਲ ਦੇ ਵਿੱਚ, ਪਾਣੀ ਬਿਲਕੁਲ ਲੀਕ ਨਹੀਂ ਹੋਏਗਾ।
ਮਸ਼ੀਨ ਨਾ ਗਿੱਲੀ ਕਰਦੀ?
ਨਹੀਂ ਨਹੀਂ ਸਰ, ਇਦਾਂ ਦੀ ਕੋਈ ਦਿੱਕਤ ਨਹੀਂ ਹੈ।
ਦੇਖੋ ਜੀ, ਫਿਰ ਦੇਖੀਏ ਤਾਂ। ਬਸ ਜੀ।
ਲਾ ਕੇ ਛੱਡ ਦੇਣਾ, ਚੈੱਕ ਕਰੋ।
ਅੱਛਾ, ਇਹ ਨੇ ਜਿਹੜੀਆਂ ਜਿਹੜੀਆਂ ਘਿਓ, ਰਿਫਾਈਂਡ, ਦੁੱਧ ਦੇ ਪੈਕਟ ਬੰਦ ਕਰਨ ਵਾਲੀਆਂ ਮਸ਼ੀਨਾਂ ਨੇ?
ਹਾਂਜੀ ਹਾਂਜੀ ਸਰ, ਬਿਲਕੁਲ।
ਲਓ ਜੀ ਦਰਸ਼ਕੋ, ਦੇਖ ਲਓ ਕਿਹੜੀ ਚੀਜ਼ ਲੱਭ ਲਿਆਂਦੀ ਹੈ ਤੁਹਾਡੇ ਲਈ।
ਦੇਖੋ ਸਰ, ਇਹ ਇਸ ਤੋਂ ਵਧੀਆ ਆਪਣੇ ਕੋਲੇ ਵਧੀਆ ਵੀ ਕੁਆਲਿਟੀ ਦੇ ਵਿੱਚ ਆਉਂਦੀਆਂ ਨੇ। ਇਹ ਜਾਣੀ ਕਿ ਸਾਡੀ ਸਭ ਤੋਂ ਲੋ ਕੁਆਲਿਟੀ ਦੀ ਮਸ਼ੀਨ ਹੈ। ਇਹਦੇ ਲਈ ਪਾਣੀ ਦੇਖੋ ਬਿਲਕੁਲ ਲੀਕ ਨਹੀਂ ਹੋ ਰਿਹਾ।
ਕੰਮ ਤਾਂ ਨਹੀਂ ਲੋ ਹੈ?
ਨਹੀਂ ਨਹੀਂ ਸਰ, ਕੰਮ ਪੂਰਾ ਹਾਈ ਸਪੀਡ ਤੇ ਚੱਲੇਗਾ।
ਹਾਂਜੀ, ਆਹ ਮਸ਼ੀਨ ਦੱਸੋ ਜੀ ਕਿਵੇਂ ਚਲਾਈ ਹੈ?
ਸਰ, ਵੈਸੇ ਤਾਂ ਮੈਂ ਤੁਹਾਨੂੰ ਬੇਸਿਕਲੀ ਦੋ ਤਿੰਨ ਮਸ਼ੀਨਾਂ ਦੀ ਡੈਮੋ ਹੁਣ ਤੱਕ ਦੇ ਚੁੱਕੀ ਹਾਂ। ਇਹ ਸਾਡੇ ਕੋਲ ਪਾਊਡਰ ਫਿਲਿੰਗ ਮਸ਼ੀਨ ਚੱਲਦੀ ਹੈ। ਇਹਦੇ ਵਿੱਚ ਤੁਸੀਂ ਪਾਊਡਰ ਵੀ ਕਰ ਸਕਦੇ ਹੋ, ਗ੍ਰੈਨੂਅਲਸ ਵੀ ਕਰ ਸਕਦੇ ਹੋ, ਤੁਹਾਡਾ ਕੋਈ ਅਦਰ ਆਈਟਮ ਹੈ ਤੁਸੀਂ ਉਹ ਵੀ ਫਿਲਿੰਗ ਕਰ ਸਕਦੇ ਹੋ। ਫੁੱਲੀ ਆਟੋਮੈਟਿਕ ਮਸ਼ੀਨ ਹੈ ਸਰ, ਕੋਈ ਦਿੱਕਤ ਨਹੀਂ ਆਉਂਦੀ ਐਕੂਰੇਸੀ ਦੀ। ਐਕੂਰੇਸੀ ਵੀ hundred to ten percent accurate ਆਉਂਦੀ ਹੈ ਸਰ। ਠੀਕ ਬਾਕੀ ਮੈਂ ਤੁਹਾਨੂੰ ਇੱਕ ਵਾਰ ਮਸ਼ੀਨ ਦੀ ਡੈਮੋ ਦੇ ਦਿੰਦੀ ਹਾਂ, ਤੁਸੀਂ ਇੱਕ ਵਾਰ ਮਸ਼ੀਨ ਦੀ ਪ੍ਰੋਪਰ ਡੈਮੋ ਚੈੱਕ ਕਰੋ, ਫਿਰ ਤੁਹਾਨੂੰ ਪਤਾ ਲੱਗੇਗਾ ਮਸ਼ੀਨ ਦੀ ਐਗਜ਼ੈਕਟ ਦੇ ਵਿੱਚ ਵਰਕਿੰਗ ਕੀ ਹੈ। ਭਾਜੀ, ਤੁਸੀਂ ਡੈਮੋ ਕਰਿਓ।
ਕਿੰਨੇ ਬੰਦੇ ਚਲਾਉਂਦੇ ਆ ਜੀ ਇਸ ਮਸ਼ੀਨ ਨੂੰ?
ਸਰ, ਇਹਦੇ ਵਿੱਚ ਕੋਈ ਲੇਬਰ ਦੀ ਇਨਕਲੂਡੈਂਸ ਨਹੀਂ ਹੈ।
ਤੇ ਫਿਰ ਜੇ ਵੱਧ ਘੱਟ ਤੋਲਣ ਲੱਗ ਗਿਆ ਇਹ?
ਸਰ, ਇਹ ਆਟੋਮੈਟਿਕ ਹੈ, ਵੱਧ ਘੱਟ ਦੀ ਤੁਲਨਾ ਨਹੀਂ ਹੋਏਗੀ। ਇਹਦੇ ਵਿੱਚ ਸੈਟਿੰਗ ਹੁੰਦੀ ਹੈ, ਕੋਡਿੰਗ ਹੁੰਦੀ ਹੈ। ਜਿੰਨੇ ਗ੍ਰਾਮ ਤੁਹਾਨੂੰ ਫਿਲਿੰਗ ਚਾਹੀਦੀ ਹੈ, ਤੁਸੀਂ ਇੱਕ ਵਾਰ ਕੋਡਿੰਗ ਕਰਨੀ ਹੈ, then ਉਸ ਤੋਂ ਬਾਅਦ ਸਾਰਾ ਕੰਮ ਮਸ਼ੀਨ ਦਾ ਹੈ। ਇਹਦੇ ਵਿੱਚ ਲੇਬਰ ਦੀ ਕੋਈ ਰਿਕੁਆਇਰਮੈਂਟ ਨਹੀਂ ਹੈ ਸਰ।
ਵੱਧ ਘੱਟ ਵਾਲਾ ਕੋਈ ਨੁਕਸਾਨ ਵਾਲਾ ਕੰਮ ਖਤਮ ਹੀ ਹੋ ਗਿਆ।
ਜਿਹੜੀ ਤੁਹਾਡੀ ਮੰਥਲੀ, ਡੇਲੀ ਟੂ ਡੇਲੀ ਜਾਂ ਮੰਥਲੀ ਕਹਿ ਲਓ ਤੁਸੀਂ, ਤੁਹਾਡੀ ਲੇਬਰ ਦੀ ਪੇਮੈਂਟ ਜਾਂਦੀ ਹੈ, ਤੁਹਾਡੀ ਇਹਦੇ ਵਿੱਚ ਲੇਬਰ ਦੀ ਪੇਮੈਂਟ ਬਚਦੀ ਹੈ, ਇੱਕ ਪ੍ਰੋਡਕਸ਼ਨ ਤੁਹਾਡੀ ਵਧੇਗੀ। ਜਿਹੜਾ ਕੰਮ ਤੁਹਾਡਾ ਪੰਜ ਘੰਟੇ 'ਚ ਹੋ ਰਿਹਾ ਹੈ, ਮਸ਼ੀਨ ਨੇ ਇੱਕ ਘੰਟੇ ਦੇ ਵਿੱਚ ਕੰਪਲੀਟ ਕਰ ਦੇਣਾ ਹੈ। ਫੁੱਲੀ ਆਟੋਮੈਟਿਕ ਮਸ਼ੀਨ ਹੈ, ਇਹਦੇ ਵਿੱਚ ਲੇਬਰ ਦੀ ਕੋਈ ਇਨਕਲੂਡੈਂਸ ਨਹੀਂ ਹੈ, ਇਹ ਸਾਰਾ ਕੰਮ ਮਸ਼ੀਨ ਨੇ ਕਰਨਾ ਹੈ ਸਰ।
ਜਦੋਂ ਲੇਬਰ ਦਾ ਵੀ ਕੰਮ ਕੰਟਰੋਲ ਹੋ ਗਿਆ ਤੇ ਆਪਣੇ ਆਪ ਪੈਸਿਆਂ ਦਾ ਵੀ ਕੰਮ ਕੰਟਰੋਲ ਹੋ ਗਿਆ।
ਬਿਲਕੁਲ, ਇਹਦੇ ਨਾਲ ਸਰ ਦੇਖੋ ਤੁਹਾਡਾ ਟਾਈਮ ਬਚਦਾ ਹੈ, ਪ੍ਰੋਡਕਸ਼ਨ ਵਧੇਗੀ, ਇੱਕ ਤੁਹਾਡੀ ਲੇਬਰ ਮੰਥਲੀ ਜਿਹੜੀ ਪੇਮੈਂਟ ਜਾਂਦੀ ਹੈ ਉਹ ਵੀ ਤੁਹਾਡਾ ਇਹਦੇ ਵਿੱਚ ਸੇਵਿੰਗ ਹੀ ਹੈ ਸਰ। ਇੱਕ ਤਰ੍ਹਾਂ ਦੀ ਵਨ ਟਾਈਮ ਇਨਵੈਸਟਮੈਂਟ ਹੈ, ਵਨ ਟਾਈਮ ਤੁਸੀਂ ਮਸ਼ੀਨ ਤੇ ਇਨਵੈਸਟ ਕਰਨਾ ਹੈ, ਬਾਕੀ ਉਸ ਤੋਂ ਬਾਅਦ ਤੁਹਾਡੀ ਕੋਈ ਇਨਵੈਸਟਮੈਂਟ ਨਹੀਂ ਹੈ, ਸਾਰਾ ਕੰਮ ਮਸ਼ੀਨ ਦਾ ਹੈ ਸਰ। ਬਾਕੀ ਇੱਕ ਵਾਰ ਡੈਮੋ ਤੁਸੀਂ ਦੇਖੋ, ਤੁਹਾਨੂੰ ਸਾਹਮਣੇ ਦੇਖ ਕੇ ਮਸ਼ੀਨ ਦੀ ਵਰਕਿੰਗ ਪਤਾ ਲੱਗ ਜਾਏਗੀ ਕਿ ਐਗਜ਼ੈਕਟ ਦੇ ਵਿੱਚ ਮਸ਼ੀਨ ਕੰਮ ਕੀ ਕਰਦੀ ਹੈ।
ਅੱਛਾ ਜੀ, ਕੋਈ ਵੀ ਕਸਟਮਰ ਇਹ ਵੀਡੀਓ ਦੇਖ ਕੇ ਇਹ ਮਸ਼ੀਨ ਲੈਣ ਲਈ ਆਉਂਦਾ ਹੈ, ਇਹਨੂੰ ਵੇਚਣ ਦਾ ਤੁਹਾਡਾ ਤਰੀਕਾ ਕੀ ਆ? ਆਫਲਾਈਨ ਜਾਂ ਆਨਲਾਈਨ ਕਿਵੇਂ ਵੇਚਦੇ ਹੋ ਤੇ ਕੀ ਤੁਹਾਡਾ ਐਡਰੈਸ ਹੈ ਜੀ?
ਸਰ, ਆਨਲਾਈਨ ਵੀ ਸਾਡੀ ਸੇਲਸ ਹੁੰਦੀ ਹੈ ਤੇ ਤੁਸੀਂ ਆਫਲਾਈਨ ਵੀ ਆ ਸਕਦੇ ਹੋ। ਤੁਸੀਂ ਐਨੀ ਟਾਈਮ ਵਿਜ਼ਿਟ ਕਰ ਸਕਦੇ ਹੋ। ਸਾਡਾ ਆਫਿਸ ਟਾਈਮ ਦਸ ਟੂ ਛੇ ਹੈ, ਸੰਡੇ ਸਾਡਾ ਆਫ ਹੁੰਦਾ ਹੈ। ਲੁਧਿਆਣਾ ਗਿੱਲ ਚੌਕ, near about S B I bank ਦੇ ਓਪੋਜ਼ਿਟ ਸਾਈਡ ਸਾਡੀ ਕੰਪਨੀ ਹੈ, ਸ਼ਾਮ ਪਲਾਸਟਿਕ ਇੰਡਸਟਰੀ ਦੇ ਨਾਮ ਤੋਂ। ਕਿਸੇ ਵੀ ਪਰਸਨ ਨੇ ਕੰਟੈਕਟ ਸਾਨੂੰ ਕਰਨਾ ਹੈ, ਤੁਹਾਨੂੰ ਮੈਂ ਇੱਕ ਨੰਬਰ ਦੱਸ ਦਿੰਦੀ ਹਾਂ, ਤੁਸੀਂ ਉਸ ਨੰਬਰ ਤੇ ਕੰਟੈਕਟ ਕਰ ਲਿਓ, double seven one seven three zero seven six one three. ਤੁਸੀਂ ਇਸ ਨੰਬਰ ਤੇ ਕੰਟੈਕਟ ਕਰ ਲਿਓ, ਜੋ ਵੀ ਤੁਹਾਡੀ ਰਿਕੁਆਇਰਮੈਂਟ ਹੋਏਗੀ ਉਹ ਫੁੱਲਫਿਲ ਹੋਏਗੀ। Thank you. Channel ਨੂੰ ਤੁਸੀਂ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਵੱਧ ਤੋਂ ਵੱਧ ਤੁਸੀਂ ਸ਼ੇਅਰ ਕਰੋ। Thank you.